ਕੋਈ ਚੈਟਿੰਗ ਪੇਸ਼ ਕਰ ਦੇਵੇ, ਕੋਈ ਕਿਸੇ ਗੱਲ ਦਾ ਗਵਾਹ ਪੇਸ਼ ਕਰ ਦੇਵੇ। ਮੈਂ ਕਹਿੰਦਾ ਅੱਜ ਲਾਹਨਤ ਆ ਲੱਖ ਦੀ ਸਾਡੇ ਤੇ, ਸਾਰੇ ਸ਼ਹਿਰ ਵਾਸੀਆਂ ਤੇ। ਮੰਨਦੇ ਆ ਸਾਡੇ ਤੇ ਲਾਹਨਤ ਆ? ਅਸੀਂ ਉਸ ਬੰਦੇ ਤੇ ਵਿਸ਼ਵਾਸ ਕੀਤਾ, ਉਸ ਬੰਦੇ ਨੇ ਸਾਡੇ ਵਿਸ਼ਵਾਸ ਦਾ ਕਤਲ ਕੀਤਾ। ਉਹ ਮੈਂ ਤਾਂ ਹਜੇ ਵੀ ਕਹਿੰਦਾ, ਅੱਜ ਦੀ ਮੈਂ ਗੱਲ ਦੱਸਦਾ, ਧੰਨ ਧੰਨ ਛੇਵੇਂ ਪਾਤਸ਼ਾਹ ਸੁਖਚੈਨ ਆਣਾ ਸਾਹਿਬ, ਅੱਜ ਮੈਂ ਤਾਂ ਮੇਰੇ ਘਰ ਦੀ ਸਵੇਰੇ ਗਏ, ਉੱਥੇ ਦੇ ਮਾਨਯੋਗ ਗ੍ਰੰਥੀ ਸਿੰਘ ਕੋਲੋਂ ਅਰਦਾਸ ਕਰਵਾਈ ਪਈ ਮਹਾਰਾਜ। ਉਹ ਕਹਿੰਦੇ, ਕਿਹਦੇ ਨਾਂ ਦੀ ਅਰਦਾਸ ਕਰਨੀ ਜੀ? ਇਹ ਗ੍ਰੰਥੀ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੱਲ ਹੋਈ। ਮੈਂ ਕਿਹਾ ਜੀ, ਸਮੁੱਚੇ ਫਗਵਾੜੇ ਦੀ ਉਹ ਸੰਗਤ ਦੀ ਜਿਨ੍ਹਾਂ ਦੇ ਨਾਲ ਆਹ ਦੁੱਖ ਦੀ ਘਟਨਾ ਵਾਪਰੀ ਆ। ਤੇ ਅੱਜ ਮੈਂ ਕਹਿੰਦਾ, ਮੈਂ ਨਤਮਸਤਕ ਹੁੰਨਾ ਛੇਵੇਂ ਪਾਤਸ਼ਾਹੀ ਗੁਰਦੁਆਰਾ ਦੇ ਚਰਨ ਛੋਹ ਨੂੰ। ਉੱਥੇ ਹੀ ਅੱਜ ਮੈਨੂੰ ਪਤਾ ਲੱਗਾ ਇਹਦੀ ਪ੍ਰੈਸ ਕਾਨਫਰੰਸ ਉੱਤੇ ਹੋਈ। ਮਹਾਰਾਜ ਇਹਨੂੰ ਆਪਣੇ ਦਰ ਤੇ ਲੈ ਕੇ ਆਏ। ਇਹ ਮੈਂ ਇਹ ਕਹਿੰਦਾ, ਇਹ ਕਹਿੰਦਾ ਨਾ ਸਬੂਤ, ਉਹ ਯਾਰ ਜਿਨ੍ਹਾਂ ਦੇ ਕੋਲ ਕੋਈ ਸਬੂਤ ਨਹੀਂ ਜਾਂ ਕੁਝ ਨਹੀਂ, ਤੇਰੇ ਮੂੰਹ ਨਾਲ ਕਹਿਣਾ ਸਬੂਤ ਆ। ਇਹ ਕਹਿੰਦਾ ਜੀ ਜਿਹਨੇ 10,000 ਰੁਪਈਆ ਦੇਣਾ, ਠੀਕ ਹੈ ਨਾ, 10 ਲੱਖ ਮੰਗਦਾ। ਉਹ ਸ਼ੁਕਰ ਹੈ ਲਾਹਨਤੀਆ ਤੂੰ 10,000 ਹੀ ਮੰਨਿਆ, ਸਾਨੂੰ ਤੇਰੇ ਤੋਂ ਇਸ ਗੱਲ ਦੀ ਆਸ ਨਹੀਂ। ਰਹੀ ਗੱਲ ਤੂੰ ਕਹਿੰਦਾ ਮਰਨਾ, ਉਹ ਲਿਖ ਕੇ ਮਰਨ ਵਾਲੇ ਮਰਨ ਵਾਲੇ ਨਹੀਂ ਹੁੰਦੇ। ਇੱਥੇ ਸ਼ਾਇਦ ਕਿੰਨੀਆਂ ਮੌਤਾਂ ਤੇਰੇ ਸਿਰ ਤੇ ਚੜ੍ਹ ਕੇ ਹੋਣੀਆਂ। ਮਰਨ ਨੂੰ ਮਨਜ਼ੂਰ ਹੋ ਤੁਸੀਂ? ਹਾਂਜੀ। ਮਰਾਂਗੇ, ਹੈਪੀ ਦੇ ਸਿਰ ਤੇ ਚੜ੍ਹ ਕੇ ਮਰਾਂਗੇ। ਹਾਏ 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 ਹਾਏ। ਔਰ ਮੈਂ ਇੱਕ ਗੱਲ ਕਹਿਣਾ, ਇਹਦੇ ਵਿੱਚ ਕੋਈ ਫਸਟ ਪਾਰਟੀ, ਥਰਡ ਪਾਰਟੀ, ਕਿਸੇ ਦਾ ਕੋਈ ਐਦਾਂ ਨਾ ਹੋਵੇ ਕਿ ਕਿਸੇ ਨੂੰ ਦਰਕਿਨਾਰ ਕੀਤਾ ਜਾਵੇ, ਕਿਸੇ ਨੂੰ ਦਬਾਇਆ ਜਾਵੇ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਉਣਾ। ਮੈਂ ਕਿਸੇ ਹੋਰ ਦਾ ਨਹੀਂ, ਮੈਂ ਆਪਣੇ ਬੱਚੇ ਲੈ ਕੇ ਕੇਸੀ ਇਸ਼ਨਾਨ ਕਰਕੇ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਸਿਰ ਤੇ ਚੱਕ ਕੇ ਕਹਿ ਦਿੰਦਾ, ਹੈਪੀ ਮੇਰਾ 8.5 ਲੱਖ ਰੁਪਈਆ। ਬਸਰਾ ਸਾਹਿਬ, ਤੁਸੀਂ ਮੈਨੂੰ ਜਾਣਦੇ ਆ ਯਾਰ, ਅਸੀਂ ਕਿਹੜੇ ਲਫ਼ਜ਼ਾਂ ਦੇ ਨਾਲ ਆਪਣੇ ਆਪ ਨੂੰ ਯਾਰ ਸੱਚਾ ਕਰੀਏ? ਇਸ ਬੰਦੇ ਨੂੰ ਅਸੀਂ ਯਾਰ ਕੀ ਨਹੀਂ ਕਿਹਾ। ਅੱਜ ਇਹਨੇ ਇਸ ਸ਼ਹਿਰ ਦੇ ਵਿੱਚ ਆਪਣੀ ਪੇਸ਼ੀ ਕਿੱਦਾਂ ਕਰਾਈ, ਕਿਸ ਹਿਸਾਬ ਨਾਲ ਕਰਾਈ, ਸਾਨੂੰ ਡਰ ਹੈ ਇਸ ਸ਼ਹਿਰ ਦਾ ਮਾਹੌਲ ਨਾ ਖਰਾਬ ਹੋਵੇ।
ਨਹੀਂ, ਤੁਸੀਂ ਇਹ ਕੀ ਕਹਿੰਦੇ? ਉਹ ਕਹਿੰਦਾ ਆ ਕਿ ਉਹਨਾਂ ਦੇ ਕਹਿਣ ਦੇ ਅਨੁਸਾਰ ਕਿ ਮੈਨੂੰ ਕਾਨੂੰਨ ਤੇ ਹੁਣ ਵਿਸ਼ਵਾਸ ਆ, ਮੈਨੂੰ ਇਹ ਆਸ਼ਵਾਸਨ ਦਵਾਇਆ ਗਿਆ ਪ੍ਰਸ਼ਾਸਨ ਵੱਲੋਂ ਕਿ ਜੋ ਸਹੀ ਹੋਏਗਾ ਉਹ ਫੈਸਲਾ ਕੀਤਾ ਜਾਵੇਗਾ। ਜਿਹੜਾ ਕੇਸ ਉੱਤੇ ਹੋਇਆ ਜਾਂ ਜਿਹਦੇ ਅਧੀਨ ਉਹਦੀ ਗ੍ਰਿਫਤਾਰੀ ਹੋਣੀ ਆ, ਕੇਸ ਦੇ ਅਧੀਨ ਹੀ ਹੋਣੀ ਨਾ, ਗ੍ਰਿਫਤਾਰੀ ਹੋਣੀ ਆ, ਜਾਂ ਮੈਂ ਚੈੱਕ ਦਿੱਤੇ ਜਾਂ ਮੈਂ ਜਿੱਥੇ ਗਲਤ ਹੈ ਨਾ, ਜੋ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਮੇਰੇ ਤੇ ਕੀਤੀ ਜਾਵੇ। ਤੇ ਜਿਹੜੇ ਉਹ ਥ੍ਰੈਟ ਆ ਕਿ ਮੈਨੂੰ ਮਾਰਿਆ ਜਾਵੇਗਾ, ਉਹ ਜਾਵੇਗਾ, ਉਸ ਤੋਂ ਬਚਣ ਦੀ ਗੱਲ ਆ। ਜੇ ਪੁਲਿਸ ਆਪਣੀ ਕਾਨੂੰਨੀ ਕਾਰਵਾਈ ਕਰਦੀ ਆ ਤਾਂ ਕੀ ਤੁਸੀਂ ਉਹਨਾਂ ਸਹਿਮਤ ਹੋ?
ਅਸੀਂ ਤਾਂ ਇਹਦੇ ਨਾਲ ਉਦਣ ਵੀ ਸਹਿਮਤ ਸੀ ਜਿੱਦਣ ਇਹ ਘਰੋਂ ਭੱਜਿਆ ਨਹੀਂ ਸੀ।
ਜਦੋਂ ਜਹਾਜ਼ ਡੁੱਬਦਾ ਨਾ, ਚੂਹੇ ਉਦੋਂ ਭੱਜਦੇ ਆ, ਉਦਾਂ ਤਾਂ ਨਹੀਂ ਭੱਜਦੇ। ਉਹ ਅਸੀਂ ਜੇ ਇਹਨੂੰ ਕਿਸੇ ਨੇ ਵੀ, ਸਾਡੇ ਸਤਿਕਾਰਯੋਗ ਦੁਕਾਨਦਾਰ ਨੇ ਕੋਈ ਇਹਦੇ ਨਾਲ ਬੇਪੱਤੀ ਕਰਨੀ ਹੁੰਦੀ ਤਾਂ ਕਿਹੜੀ ਗੱਲ ਸੀ? ਕੋਈ ਦੂਰੀ ਸੀ ਇਸ ਗੱਲ ਦੀ? ਸਾਨੂੰ ਸਾਡੇ ਸੰਵਿਧਾਨ ਤੇ, ਸਾਨੂੰ ਸਾਡੇ ਕਾਨੂੰਨ ਤੇ, ਸਾਨੂੰ ਸਾਡੇ ਪ੍ਰਸ਼ਾਸਨ ਤੇ ਰੱਬ ਵਰਗਾ ਮਾਣ ਆ। ਸਾਨੂੰ ਆਪਣੇ ਸ਼ਹਿਰ ਵਾਸੀਆਂ ਤੇ ਰੱਬ ਵਰਗਾ ਮਾਣ ਆ। ਸਾਡੇ ਸ਼ਹਿਰ ਵਾਸੀ ਕੋਈ ਏਦਾਂ ਦੇ ਬਦਮਾਸ਼ ਲੁੱਚੇ ਲੰਡੇ ਨਹੀਂ ਤੇ ਜਿਹੜੇ ਇਹਨੂੰ ਮਾਰ ਦਿੰਦੇ ਯਾਰ। ਇਹ ਹਾਂ, ਇਹ ਗੇਮ ਕੀ ਬਣਾ ਰਿਹਾ, ਉਹ ਸਾਰੇ ਸ਼ਹਿਰ ਨੂੰ ਪਤਾ। ਗੱਲ ਇਹ ਆ, ਪੈਸਾ ਮਿਲੇ ਜਾਂ ਨਾ ਮਿਲੇ, ਕਿਉਂਕਿ ਕਾਨੂੰਨ ਸਜ਼ਾ ਦੇ ਸਕਦਾ, ਪੈਸਾ ਥੋੜਾ ਰਿਕਵਰ ਕਰਾ ਸਕਦਾ। ਪਰ ਲੇਕਿਨ ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ। ਮੰਨਦੇ ਆ ਰੱਬ ਦੀ ਸਜ਼ਾ ਨੂੰ? ਹੈਪੀ ਚੋਰ ਹਾਏ ਹਾਏ! ਹੈਪੀ ਚੋਰ ਹਾਏ ਹਾਏ!
ਹੈਪੀ ਕੁੱਤਾ ਮਰ ਗਿਆ, ਮਰ ਗਿਆ ਜੀ, ਮਰ ਗਿਆ।
ਘੰਟਾ ਪਹਿਲਾਂ ਫੋਨ ਕਰਕੇ ਗਿਆ, ਘੰਟਾ ਕਹਿੰਦਾ ਘੰਟਾ ਵਿੱਚ ਮੈਂ ਹੁਣੇ ਆਇਆ ਤੇਰੇ ਕੋਲ।
ਮੰਜਾ ਖਾਲੀ ਕਰ ਗਿਆ।
ਪਹੁੰਚਿਆ ਨਹੀਂ ਮੈਂ ਠੀਕ ਤੇ ਸ਼ਾਮ ਦਾ ਭੁੱਖਾ ਬੈਠਾ ਜਾ ਰਿਹਾ ਹੈਗਾ। ਜਾ ਰਿਹਾ, ਭੁੱਖਾ ਜਾ ਰਹਿੰਦਾ।
ਭਾਜੀ, ਉਹ ਕਹਿੰਦਾ, ਉਹਨੇ ਮੇਰਾ ਨਾਂ ਲਿਖਾਇਆ, ਕਹਿੰਦਾ ਕਿ ਮੈਂ ਇਹਦੇ ਕੋਲ ਤੰਗ ਆ, ਪਰ ਉਹਦੇ ਭਤੀਜੇ ਦੀ ਰਿਕਾਰਡਿੰਗ ਆ ਮੇਰੇ ਤੋਂ WhatsApp ਦੀ। ਉਹ ਮੰਨਿਆ ਕਿ ਤੂੰ ਸੁਮਿਤ ਵਰਮਾ ਬੋਲਦਾ? ਮੈਂ ਕਿਹਾ ਹਾਂਜੀ, ਸੁਮਿਤ ਵਰਮਾ ਬੋਲਦਾ। ਉਹ ਕਹਿੰਦਾ ਮੈਨੂੰ ਪਤਾ ਤਾਂ ਪੈਸੇ ਦੇਣੇ ਆ ਅਸੀਂ। ਉਹ ਮੰਨਿਆ, ਉਹਦਾ ਭਤੀਜਾ ਵੀ ਮੰਨਿਆ। ਹੁਣ ਕਹਿੰਦਾ ਕਿ ਮੈਨੂੰ ਤੰਗ ਕਰਦੇ ਸੀ।
ਨਹੀਂ, ਨਹੀਂ, ਉਹ ਕਹਿੰਦਾ ਪੈਸੇ ਦੇਣੇ ਆ, ਲੇਕਿਨ ਤੰਗ ਕੀਤਾ ਜਾ ਰਿਹਾ।
ਭਾਈ, ਤੰਗ ਕੀਤਾ ਜਾ ਰਿਹਾ। ਦੇਖੋ, ਕਾਲ ਰਿਕਾਰਡਿੰਗ ਦਿਖਾ ਕੇ ਦੇਖੋ ਕਿਹਦੇ
ਇੱਕ ਗੱਲ ਬਸਰਾ ਸਾਹਿਬ ਮੈਂ ਕਹਿਣਾ, ਸਾਰੇ ਜਾਣੇ ਮੇਰੇ ਨਾਲ ਸ਼ਹਿਰ ਸਹਿਮਤੀ ਪ੍ਰਗਟਾਉਣ। ਇਹ ਕਿਤੇ ਭੱਜਿਆ ਨਹੀਂ ਸੀ, ਇਹ ਲੁਕਾਇਆ ਗਿਆ ਸੀ। ਇਹ ਸਾਰੇ ਫਗਵਾੜੇ ਨੂੰ ਬੇਵਕੂਫ ਬਣਾਇਆ ਗਿਆ ਸੀ।
ਨਹੀਂ, ਕਿਹਨੇ ਲੁਕਾਇਆ ਸੀ?
ਕੋਈ ਸ਼ਾਤਰ ਇਨਸਾਨ ਹੋਣਗੇ।
ਨਹੀਂ, ਫੇਰ ਵੀ ਕੌਣ?
ਸਾਨੂੰ ਕੀ ਪਤਾ, ਪ੍ਰਸ਼ਾਸਨ ਪਤਾ ਲਵਾਵੇ, ਇਹ ਪ੍ਰਸ਼ਾਸਨ ਪਤਾ ਲਵਾਵੇ ਨਾ। ਪਤਾ ਹੁੰਦਾ ਸਾਰਾ ਕੁਝ। ਸਾਨੂੰ ਮੈਡਮ ਵੀ ਕਹਿ ਰਹੇ ਸੀ ਵੀ ਕੋਈ ਨਾ, ਫਿਕਰ ਨਾ।
ਹੁਣ ਉਹਦੀ ਗ੍ਰਿਫਤਾਰੀ ਤੋਂ ਬਾਅਦ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਇਹਦੀ ਕੋਈ ਵਧੀਆ ਇਹਦੀ ਸਿੱਟ ਬਣਾਈ ਜਾਵੇ ਔਰ ਜ਼ਿੰਮੇਵਾਰ ਵਿਅਕਤੀ ਇਹਦੇ ਵਿੱਚ ਪਾ ਕੇ, ਮੇਰੀ ਗੱਲ ਸੁਣੋ, ਇਸ ਗੱਲ ਦਾ ਫੈਸਲਾ
ਉਹਨੂੰ ਤਾਂ ਪਤਾ ਹੀ ਹੈ ਨਾ ਕਿਹਨੇ ਕਿੰਨੇ ਪੈਸੇ ਦੇਣੇ ਆ।
ਮਰ ਗਏ, ਮੁੱਕਰ ਗਏ ਦਾ ਕੀ ਲੈ ਲਿਆ ਜੀ?
ਨਹੀਂ, ਨਹੀਂ, ਕਾਪੀਆਂ ਸਾਡੇ ਕੋਲ।
ਕਰੋ ਇਹਨਾਂ ਦੀ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਸੰਜੀਵ ਕੁਮਾਰ ਸ਼ਰਮਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਤੁਸੀਂ ਆਪਣੇ ਪ੍ਰੈਸ ਕਾਨਫਰੰਸ ਵਗੈਰਾ ਕਰ ਰਹੇ ਹੋ?
ਸਰ ਜੀ, ਇਦਾਂ ਹੈ ਨਾ, ਮੇਰੇ ਉੱਤੇ ਝੂਠੇ ਆਰੋਪ ਲਾਏ ਗਏ ਕਿ ਮੈਂ ਕਮੇਟੀਆਂ ਲੈ ਕੇ ਲੋਕਾਂ ਦੀਆਂ ਭੱਜ ਗਿਆ ਜਾਂ ਨੱਠ ਗਿਆ ਵਾਂ। ਮੈਂ ਭੱਜਿਆ ਨੱਠਿਆ ਨਹੀਂ ਹੈਗਾ। ਮੈਂ ਲੋਕਾਂ ਦੇ ਜਿਹੜੇ ਨੇ ਦੇਣੇ ਆ, ਉਹ ਮੈਂ ਹੱਥੀਂ ਬੰਨ੍ਹੀ ਦੇਣੇ ਆ, ਜਿੰਨੇ ਕੁ ਦੇਣਦਾਰ, ਪਰ ਲੋਕਾਂ ਨੇ ਵਧਾ ਚੜ੍ਹਾ ਕੇ 10 ਗੁਣਾ ਕਰਕੇ ਇਹ ਪੈਸਿਆਂ ਦਾ ਮਾਮਲਾ ਅੱਗੇ ਰੱਖ ਦਿੱਤਾ ਹੈ, ਜਿਹੜਾ ਇੰਨੀ ਦੇਣਦਾਰੀ ਨਹੀਂ ਹੈਗੀ। ਪਰ ਲੋਕਾਂ ਦੇ ਵਿੱਚ ਇਹ ਆ ਵੀ ਕਿਸੇ ਦਾ ਮੈਂ ਜੇ 5 ਲੱਖ ਵਾਲੀ ਕਮੇਟੀ ਕਿਸੇ ਨੇ ਪਹਿਲੀ ਪਾਈ ਆ, ਉਹਨੇ 20,000 ਰੁਪਏ ਦਿੱਤਾ ਤੇ ਉਹ 5 ਲੱਖ ਰੁਪਏ ਕਹਿਣ ਲੱਗ ਪਿਆ, ਕਿਸੇ ਨੇ 10 ਲੱਖ ਕਹਿਣ ਲੱਗ ਪਿਆ। ਇਦਾਂ ਕਰ ਕਰਕੇ ਪੈਸੇ ਬਹੁਤ ਜ਼ਿਆਦਾ ਲੋਕਾਂ ਨੇ ਵਧਾਏ ਚੜ੍ਹਾਏ ਆ। ਇੰਨੇ ਪੈਸੇ ਨਹੀਂ ਹੈਗੇ। ਹਾਂ, ਜਿਨ੍ਹਾਂ ਦੇ ਦੇਣੇ ਆ, ਉਹ ਮੈਂ ਹੱਥੀਂ ਬੰਨ੍ਹੀ ਦਊਂਗਾ। ਤੇ ਪਰ ਇਹ ਜਿਹੜੇ ਹੁਣ ਮੈਨੂੰ ਲੋਕੀ ਪਰੇਸ਼ਾਨ ਕਰਦੇ ਸੀ, ਇਹਨਾਂ ਦੇ ਪਰੇਸ਼ਾਨੀ ਕਰਕੇ ਮੈਂ ਤਾਂ ਮਰਨ ਚੱਲਾ ਸੀਗਾ, ਸੁਸਾਈਡ ਕਰਨ ਲੱਗਾ ਸੀਗਾ, ਕਿਉਂਕਿ ਮੇਰਾ ਜਿਹੜਾ ਹੈ ਨਾ, ਆਹ ਦੇਖੋ, ਮੈਂ ਆਪਣਾ ਸੁਸਾਈਡ ਨੋਟ ਆ ਲਿਖਿਆ ਹੋਇਆ ਜੀ।
ਇਹ ਲੋਕ ਜਿਹੜੇ ਵਿੱਚ ਇਹਦੇ ਵਿੱਚ ਨਾਮ ਮੈਂ ਮੈਂਸ਼ਨ ਕੀਤੇ ਹੋਏ ਆ, ਇਹ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਮੈਨੂੰ ਫੋਨ ਰਾਤ ਨੂੰ 12-12 ਵਜੇ ਤੱਕ ਵੀ ਫੋਨ ਕਰਦੇ ਰਹੇ। ਸਵੇਰੇ 6 ਵਜੇ ਤੇ ਮੈਨੂੰ ਇਹਨਾਂ ਨੇ ਪਰੇਸ਼ਾਨ ਕਰਨਾ ਸ਼ੁਰੂ ਕਰ ਦੇਣਾ ਵੀ ਇਹਨਾਂ ਨੇ ਮੈਨੂੰ ਇਹੀ ਕਹਿਣਾ ਵੀ ਮੈਂ ਤੈਨੂੰ ਇਹ ਕਰ ਦੂੰਗਾ, ਚਾਹੇ ਮਾਰ ਦੂੰਗਾ, ਜਾਨੋਂ ਮਾਰ ਦੂੰਗਾ, ਜੇ ਤੂੰ ਪੁਲਿਸ ਥਾਣੇ ਵੀ ਗਿਆ, ਸਾਡੇ ਉੱਥੇ ਤੱਕ ਵੀ ਪਹੁੰਚ ਜਾ, ਅਸੀਂ ਤੈਨੂੰ ਫੇਰ ਵੀ ਟੰਗਾ ਕੇ ਰਵਾਂਗੇ। ਮੈਂ ਹਾਰ ਕੇ ਇਹਨਾਂ ਤੋਂ ਸਾਰਿਆਂ ਤੋਂ ਪਰੇਸ਼ਾਨ ਹੋ ਕੇ ਮੈਂ ਮਰਨ ਚੱਲਾ ਸੀਗਾ, ਸੁਸਾਈਡ ਕਰਨ ਚੱਲਾ ਸੀਗਾ ਤੇ ਉੱਥੇ ਮੈਨੂੰ ਬਾਬਾ ਜੀ ਮਿਲੇ। ਬਾਬਾ ਜੀ ਨੇ ਮੈਨੂੰ ਮੇਰੇ ਸਿਰ ਤੇ ਹੱਥ ਰੱਖਿਆ, ਉਹ ਕਹਿੰਦੇ, "ਕਾਕਾ, ਇਦਾਂ ਨਹੀਂ ਕਰੀਦਾ ਹੁੰਦਾ, ਇਹ ਜ਼ਿੰਦਗੀ ਆ, ਇਹਦੇ 'ਚ ਲੜੀਦਾ ਹੁੰਦਾ। ਤੂੰ ਮੇਰੇ ਨਾਲ ਚੱਲ, ਮੈਂ ਤੇਰੇ ਨਾਲ ਖੜਾ ਆ, ਜਿੱਥੇ ਤੈਨੂੰ ਇਨਸਾਫ ਦੀ ਲੋੜ ਆ, ਮੈਂ ਪੂਰਾ ਦਵਾਉਂਗਾ।" ਤੇ ਉਹਨਾਂ ਨੇ ਮੈਨੂੰ ਪੁਲਿਸ ਪ੍ਰਸ਼ਾਸਨ ਦਾ ਵੀ ਪੂਰਾ ਯੋਗਦਾਨ ਦੇ ਦਿੱਤਾ। ਉਹ ਕਹਿੰਦੇ ਵੀ ਫਗਵਾੜੇ ਦੀ ਜਿਹੜੀ ਪ੍ਰਸ਼ਾਸਨ ਆ, ਬਹੁਤ ਵਧੀਆ ਪ੍ਰਸ਼ਾਸਨ ਆ, ਜਿਹੜਾ ਇਨਸਾਫ ਹੋਊਗਾ, ਇਨਸਾਫ ਦੀ ਗੱਲ ਕਰੋਗੇ ਤੇ ਪੁਲਿਸ ਸਾਰਾ ਤੇਰੇ ਨਾਲ ਪੂਰੀ ਕੋਆਪਰੇਟ ਕਰੂਗੀ। ਜਿੱਥੇ 'ਚ ਤੇਰੀ ਗਲਤੀ ਨਹੀਂ ਹੋਊਗੀ, ਤੈਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ ਤੇ ਇਹ ਸਾਰੀਆਂ ਜੋ ਵੀ ਮਸਲਿਆਂ ਦਾ ਹੱਲ ਕੋਲ ਬੈਠ ਕੇ ਸਾਰੇ ਸਹੀ ਢੰਗ ਨਾਲ ਕਰਾਂਗੇ।
ਤੇ ਸਰ, ਕਿੰਨੇ ਕੁ ਗਰੁੱਪ ਚੱਲਦੇ ਸੀ ਆਪਣੇ?
ਸਰ, ਗਰੁੱਪ ਤਾਂ ਮੇਰੇ ਚੱਲਦੇ ਸੀਗੇ, 12-15 ਗਰੁੱਪ ਚੱਲਦੇ ਸੀਗੇ, ਪਰ ਲੋਕਾਂ ਦੀਆਂ ਹੁਣ ਕਮੇਟੀਆਂ ਜਿਨ੍ਹਾਂ ਨੂੰ ਮੈਂ ਦਿੱਤੀਆਂ, ਉਹ ਵੀ ਮੈਨੂੰ ਪੈਸੇ ਨਹੀਂ ਦੇ ਰਹੇ ਸੀ। ਪਿਛਲੇ 6 ਮਹੀਨੇ ਤੋਂ ਮੈਨੂੰ ਪੈਸੇ ਨਹੀਂ ਸੀ ਦੇ ਰਹੇ। ਮੇਰੀ ਘੱਟੋ ਘੱਟ 40-45 ਹਜ਼ਾਰ ਦੀ ਕਲੈਕਸ਼ਨ ਸੀ, ਉਹ ਜਿਹੜੀ ਘਟ ਕੇ 4-5 ਹਜ਼ਾਰ ਰੁਪਏ ਸਿਰਫ ਰਹਿ ਗਈ। ਉਹ ਮੈਨੂੰ ਲੋਕੀ ਪਰੇਸ਼ਾਨ ਕਰਦੇ ਸੀ, 10-10 ਜਾਣੇ ਮੇਰੇ ਕੋਲ ਇਕੱਠੀਆਂ ਕਮੇਟੀਆਂ ਮੰਗਦੇ ਸੀ, ਜਿਹੜੀਆਂ ਮੈਂ ਨਹੀਂ ਦੇ ਸਕਦਾ ਸੀਗਾ।
ਸਰ, ਟੋਟਲ ਅਮਾਉਂਟ ਕਿੰਨੀ ਕੁ ਸੀ ਜਿਹੜੀ ਦੇਣਦਾਰ।
ਜਿਹੜੀ ਦੇਣਦਾਰ ਅਮਾਉਂਟ?
ਦੇਣਦਾਰ ਅਮਾਉਂਟ ਸਰ ਜੀ ਬਹੁਤ ਘੱਟ ਆ, ਪਰ ਇਹਨਾਂ ਨੇ ਦੇਖੋ ਪਹਿਲਾਂ ਵੀਡੀਓ ਦੇ ਵਿੱਚ ਇਹਨਾਂ ਨੇ ਲੋਕਾਂ ਨੇ ਵੀ ਮੈਂਸ਼ਨ ਕੀਤਾ, ਇਹਨਾਂ ਨੇ ਕਮੈਂਟ ਵੀ ਲੋਕਾਂ ਨੇ ਕੀਤੇ। ਪਹਿਲਾਂ 2 ਕਰੋੜ ਦੱਸਿਆ ਗਿਆ ਸੀ, ਫਿਰ 5 ਕਰੋੜ ਤੇ ਆ ਗਏ, ਫਿਰ 10 ਕਰੋੜ ਤੇ ਆ ਗਏ, ਹੁਣ 15 ਕਰੋੜ ਤੱਕ ਚਲੇ ਗਏ ਆ। ਤੇ ਵਿੱਚ ਲੋਕੀ ਕਮੈਂਟ ਕਰਦੇ ਵੀ ਹੌਲੀ ਹੌਲੀ ਇਹਨਾਂ ਨੇ ਵਧਾ ਕੇ 100 ਕਰੋੜ ਤੱਕ ਚੱਲ ਜਾਣਾ, ਜੇ ਜਿੰਨੀ ਕੁ ਦੇਣਦਾਰੀ ਹੈਗੀ ਉਨੀ ਕੁ ਰੱਖੋ। ਤੇ ਇਹ ਤਾਂ ਵਧਾ ਵਧਾ ਕੇ, ਵਧਾ ਵਧਾ ਕੇ 15 ਕਰੋੜ ਤੱਕ ਸਰ ਜੀ ਲੈ ਗਏ।
ਤੇ ਆਪਣਾ ਸ਼ਹਿਰ ਛੱਡਣ ਦਾ ਕੀ ਮਕਸਦ ਸੀਗਾ ਸਰ?
ਸਰ, ਸ਼ਹਿਰ ਛੱਡਣ ਦਾ ਇਹੀ ਮਕਸਦ ਆ, ਮੈਨੂੰ ਰੋਜ਼ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਮੈਂ ਜਾਣੀ ਕਿ ਇੱਕ ਕਿਸਮ ਦਾ ਮਰਨ ਵਾਲੇ, ਮਰਨ ਹੀ ਚੱਲਾ ਸੀ, ਮਰ ਹੀ ਗਿਆ ਸੀਗਾ। ਮੈਨੂੰ ਸਿਰਫ ਬਾਬਾ ਜੀ ਨੇ ਬਚਾ ਲਿਆ, ਇਹਨਾਂ ਦੇ ਕਰਕੇ ਮੈਂ ਇੱਥੇ ਬੈਠਾ ਆ, ਨਹੀਂ ਤੇ ਮੈਂ ਅੱਜ ਤੁਹਾਨੂੰ ਮੇਰਾ ਸੁਸਾਈਡ ਨੋਟ ਆ ਪਿਆ ਵਾ, ਮੈਂ ਮਰਿਆ ਹੀ ਮਿਲਣਾ ਸੀ।